ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਮੋਗਾ, ਬੁੱਗੀਪੁਰੇ ਚੌਂਕ 'ਚ ਬਾਈ ਜੀ ਉਹਨਾਂ ਦਾ ਘਰ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਸੂਏ ਸਵਾਏ, ਇੱਕ ਬੂਰੀ ਨੀਲੀ ਰਾਵੀ ਦੀ ਸੂਈ ਸਵਾਈ ਹੈ ਤੇ ਇੱਕ ਇੱਧਰ ਝੋਟੀ ਖੜੀ ਆ, ਇਹ ਵੀ ਸੂਈ ਸਵਾਈ ਆ। ਸੂਈ ਸਵਾਈ ਆ, ਦੋਵਾਂ ਦੇ ਬੱਚੇ ਆ ਖੜੇ, ਇਨਫੋਰਮੇਸ਼ਨ ਲੈ ਦਿੰਨਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋ ਨਗ ਵਿਕਾਊ ਜੀ?
ਜੀ, ਦੋ ਜੀ, ਦੋ।
ਕਰਤੀ ਸ਼ੁਰੂਆਤ ਫਿਰ ਜੀ?
ਜੀ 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 ਜੀ।
ਚਲੋ ਮਹਾਰਾਜ ਭਲੀ ਕਰੇ।
ਦਾਤਾ ਭਲੀ ਕਰੂਗਾ।
ਕਿਹੜੇ ਪਾਸੋਂ ਲੱਗੀਏ?
ਜਿਹੜੇ ਮਰਜ਼ੀ ਪਾਸੇ ਲੈ ਲਓ, ਸੱਤ ਹੀ ਸੱਤ ਆ।
ਚਲੋ ਇਧਰੋਂ ਹੀ ਕਰ ਲਈਏ।
ਇਹ ਨੀਲੀ ਰਾਵੀ ਤੀਜੇ ਸੂਏ ਦੀ ਮੈਂਹ ਸੂਈ ਆ। ਤੇ ਲਗਭਗ ਮਹੀਨੇ ਦੇ ਆਸ-ਪਾਸ ਆ, 2-4 ਦਿਨ ਉੱਧਰ ਉੱਧਰ ਹੋ ਸਕਦੇ ਆ, ਆਪਾਂ ਤਾਂ ਮਹੀਨੇ ਦੇ ਅੰਦਰ ਹੀ ਹੋਊਗੀ ਮੇਰਾ ਤਾਂ ਖਿਆਲ ਆ ਕਿ ਜਿਹੜਾ ਬੱਚਾ ਪੱਠੇ ਨਹੀਂ ਖਾਂਦਾ, ਪਾਣੀ ਮਸਾਂ ਪੀਂਦਾ ਵਾ, ਉਹ ਕਿੰਨਾ ਕਿਆ।
ਠੀਕ ਹੈ ਜੀ।
ਪਰ ਇਹਦੀ ਤੇ ਖਾਸੀਅਤ ਇੱਕ ਇਹ ਹੈ ਬੂਰੀ ਨੀਲੀ ਰਾਵੀ ਦੇ ਵਿੱਚ ਕਿ ਇਹਦਾ ਬੱਚਾ ਪਿਓਰ ਜਿਹੜਾ ਬੂਰਾ ਆ ਕੱਟਾ।
ਦੋਸਤੋ, ਬੱਚਾ ਬੂਰਾ ਕੱਟਾ, ਮੇਲ ਕਾਫ ਕੱਟੜਾ।
ਬਹੁਤ ਚੰਗਾ ਕੱਟਾ ਹੈ।
ਕਿੰਨਾ ਦੁੱਧ ਰੈਡੀ ਹੈ ਜੀ?
ਇਹਦਾ 10 ਕਿਲੋ ਦੁੱਧ ਹੈਗਾ ਬਾਬੇ।
ਠੀਕ ਹੈ ਜੀ।
ਹਾਂ, ਭਾਵੇਂ 4 ਦਿਨ ਚੋ ਕੇ ਲੈ ਜੇ ਬੰਦਾ, ਕੋਈ ਉਹ ਚੀਜ਼ ਨਹੀਂ ਹੈਗੀ, ਜੋ ਹੈਗਾ ਸਾਹਮਣੇ ਆ।
ਜਾਇਜ਼ ਜਿਹਾ ਮੁੱਲ ਦੱਸ ਦਈਏ ਪਹਿਲਾਂ ਹੀ।
ਜਾਇਜ਼ ਜਮਾਂ 73,000 ਨੂੰ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, 73,000 ਦੀ ਬਾਈ ਹੁਣੀ ਕਹਿੰਦੇ ਦੇ ਦਿਆਂਗੇ। 10 ਕਿਲੋ ਦੁੱਧ ਹੈ, ਭਾਵੇਂ ਕੋਈ 2 ਟਾਈਮ, 4 ਟਾਈਮ, ਭਾਵੇਂ 10 ਦਿਨ ਚੋ ਕੇ ਲੈ ਜੇ ਅਗਲਾ, ਖੁੱਲੀ ਛੋੜ। ਤੀਜੇ ਸੂਏ ਸੂਈ ਹੈ।
ਅਜੇ ਇਹਨੂੰ ਕੱਲ੍ਹ ਨੂੰ ਪਾਣੀ ਪੂਣੀ ਦਿੱਤੀ ਬਾਬੇ, ਉਹ ਤਾਂ ਮਾੜਾ ਮੋਟਾ ਵਿੱਚੋਂ ਪਸ਼ੂ ਭਰਦਾ ਹੁੰਦਾ ਆ, ਕਿਉਂਕਿ ਮੇਰੀ ਆਦਤ ਹੈ ਵੀ ਜਿਹੜਾ ਪਸ਼ੂ ਕੋਲ ਆਵੇ ਉਹਨੂੰ ਥੋੜੀ ਜਿਹੀ ਪਾਣੀ ਦੇਣੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਜਦੋਂ ਪਸ਼ੂ ਨੂੰ ਬੜਾ ਪਾਣੀ ਪਾਣੀ ਦੇ ਵੀ 2 ਕਿਲੋ ਦੁੱਧ ਵੱਧਦਾ।
ਸਹੀ ਹੈ ਜੀ। 73,000 ਦੀ ਦੇ ਦੇਣੀ ਆ। ਬੂਰੀ ਨੀਲੀ ਰਾਵੀ ਨਸਲ ਦੀ ਮੱਝ, ਇੱਕ ਮਹੀਨੇ ਦੇ ਕਰੀਬ ਸੂਈ ਨੂੰ ਸਮਾਂ ਹੋ ਗਿਆ, ਕੋਈ 2-4 ਦਿਨ ਬਾਈ ਜੀ ਨੇ ਦੱਸਦੇ ਘੱਟ ਹੀ ਹੈ। ਬਾਕੀ ਤੁਸੀਂ ਆ ਕੇ ਵੇਖ ਹੀ ਲੈਣਾ, ਬੱਚਾ ਵੇਖ ਲਓ ਆ ਕੇ। ਦੁੱਧ 10 ਕਿਲੋ ਆ, 2 ਟਾਈਮ ਚੋ ਲਿਓ, ਭਾਵੇਂ 3 ਟਾਈਮ ਚੋ ਲਿਓ ਤੇ ਭਾਵੇਂ 10 ਦਿਨ ਚੋ ਲਿਓ, ਉਹ ਤੁਹਾਡੀ ਮਰਜ਼ੀ ਆ। ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਮੇਰਾ ਕੰਮ ਆ ਵੀਡੀਓ ਬਣਾਉਣਾ। ਸਮਾਂ ਤੁਹਾਨੂੰ ਦੱਸ ਦੇਣਾ ਕਿੰਨੇ ਵਜੇ ਬਣਾ ਰਹੇ ਆ। 12:04 ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 12 ਵਜੇ ਵੀਡੀਓ ਬਣਾ ਰਹੇ ਆ, 6 ਘੰਟੇ ਪਏ ਆ ਸ਼ਾਮ ਦੀ ਚਵਾਈ 'ਚ। ਥਣ ਸੋਹਣੇ ਆ, ਆਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਚਵਾਈ ਬਹੁਤ ਚੰਗੀ, ਦੋਨਾਂ ਦੀ ਚਵਾਈ ਬਹੁਤ ਚੰਗੀ ਹੈ ਜੀ।
ਚਵਾਈ ਬਾਈ ਉਹਨੇ ਦੱਸ ਦਿਆ ਕਿ ਦੋਵਾਂ ਦੀ ਪੂਰੀ ਚੰਗੀ ਆ।
ਇੱਕ ਮੈਂ ਇੱਕ ਤੁਹਾਨੂੰ ਬੇਨਤੀ ਕਰਨ ਲੱਗਿਆ ਬਲਰਾਜ ਜੀ, ਥਣ ਨੇੜੇ ਕਰਕੇ ਵਿਖਾ ਦਿਓ।
ਹੂੰ
ਤੁਸੀਂ ਵੀਡੀਓ ਰੋਜ਼ ਬਣਾਉਂਦੇ ਨਿੱਤ, ਕਿਸੇ ਥਣ 'ਚ ਡੋਕਾ ਹੈਗਾ ਤਾਂ ਦੱਸਿਓ ਮੈਨੂੰ।
ਹੂੰ ਸਹੀ ਹੈ ਜੀ। ਦੋਸਤੋ, ਬਾਈ ਹੁਣੀ ਕਹਿੰਦੇ ਕਿਸੇ ਥਣ 'ਚ ਡੋਕਾ ਨਹੀਂ। ਡੋਕਾ ਦਾ ਮਤਲਬ ਸੁਬਾਹ ਦੀ ਇਹਨਾਂ ਦੀ ਚਵਾਈ ਹੋਈ ਵੀ ਆ।
ਇਹ ਨਹੀਂ ਵੀ ਬਈਆਂ ਛੱਡ ਕੇ ਨਹੀਂ ਪਾਸ ਕਦੇ ਕਰਾਈਆਂ। ਚੈੱਕ ਕਰੋ, ਚਵਾਈ ਕੀਤੀਆਂ ਵੀਡੀਓ ਬਣਾ ਲਓ ਵੀ ਛੱਡ ਕੇ ਬਣਾ ਦਿਓ।
ਹੂੰ ਹੂੰ ਦੋਸਤੋ, ਬਾਈ ਹੁਣੀ ਕਹਿੰਦੇ ਸੁਬਾਹ ਦੀਆਂ ਖਾਲੀ ਕੀਤੀਆਂ ਵਾ ਜਮਾਂ, 10 ਕਿਲੋ ਦੁੱਧ ਆ, 73,000 ਦੀ ਦੇ ਦੇਣੀ। 2 ਨੰਬਰ ਦੱਸੀਏ ਜੀ ਇਹਦੇ ਬਾਰੇ।
ਇਹ ਪਲੂਣ ਝੋਟੀ ਆ ਜੀ।
ਠੀਕ ਹੈ।
ਮੂੰਹ ਤੋਂ ਛੇ ਦੰਦ ਆ, ਚਾਰ ਦੰਦ ਪੂਰੇ ਹੋ ਗਏ, ਛਿੱਗ ਦੇ ਲਾਗੇ ਆ।
ਠੀਕ ਹੈ ਜੀ।
ਤੇ ਇਹਨੂੰ ਤਕਰੀਬਨ 20-22 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਦੁੱਧ ਇਹਦੇ ਵੀ 10 ਕਿਲੋ ਦੇ ਆਸ-ਪਾਸ ਹੀ ਆ ਝੋਟੀ ਦੇ।
ਦੋਵਾਂ ਥੱਲੇ ਇੰਨਾ ਇੰਨਾ ਹੀ ਆ?
ਨਹੀਂ ਨਹੀਂ ਆ, ਦੁੱਧੋਂ ਤੇ ਚੋਏ 2-2 ਕਿਲੋ ਵਧਣਗੀਆਂ।
ਠੀਕ ਹੈ ਜੀ।
ਕਿਉਂਕਿ ਜਿੱਥੇ ਹਰਿਆ ਪੈਣਾ, ਉਹਦਾ ਤੇ ਸੁੱਕੇ ਪੱਠੇ ਦਾ ਫਰਕ ਬਹੁਤ ਪੈਂਦਾ। ਇੱਕ ਘਰ ਬਾਹਰ-ਬਾਹਰ ਹੋਣ ਕਰਕੇ ਥੋੜਾ ਜਿਹਾ ਹੈਗਾ ਵਾ, ਇਹ ਥੋੜਾ ਜਿਹਾ ਮੱਛਰ ਜ਼ਿਆਦਾ ਲੜਦਾ। ਮੱਛਰ ਦੇ ਕਾਰਨ ਥੋੜਾ ਜਿਹਾ ਫਿਰ ਪਸ਼ੂ ਦੁੱਧੋਂ ਘਟਦਾ ਹੀ ਆ।
ਹਾਂ, ਸਹੀ ਹੈ ਜੀ। ਇਹਦਾ ਮੁੱਲ ਜਾਇਜ਼ ਆ?
77,000 ਨੂੰ ਝੋਟੀ ਦੇ ਦਿਆਂ।
ਉਹ 73 ਦੀ ਹੈ, 77 ਦੀ।
ਹਾਂ।
ਜੇ ਕੋਈ ਜੋੜਾ ਲੈ ਲੂ?
ਕੋਈ ਨਾ, ਫਿਰ ਬਹੁਤਾ ਘੱਟ, ਜਿਵੇਂ ਅੱਗੇ ਜੋੜੀ ਆ ਗਿਆ ਸੀ ਬਾਈ, ਲੈ ਗਿਆ ਸੀ, ਜਿਵੇਂ ਉਹਨੇ ਕੀਤਾ ਅਸੀਂ ਦੇਤੀ।
ਸਹੀ ਹੈ।
ਅੱਗੇ ਆਪਾਂ 3 ਮਹੀਨੇ ਪਹਿਲਾਂ ਇੱਕ ਵੀਡੀਓ ਪਾਈ ਸੀ ਜੋੜੀ ਦੀ। ਉਹ ਰੋਪੜ ਦੇ ਨੇੜਿਓਂ ਆਇਆ ਸੀ ਬਾਈ।
ਠੀਕ ਹੈ ਜੀ।
ਤੇ ਦੋਨੇ ਉਹਨੇ ਚੋਈਆਂ ਲੈ ਗਿਆ।
ਚਲੋ।
ਮੈਂ ਕਿਹਾ ਬਾਈ, ਜੇ ਤੇਰੇ ਘਰੇ ਵੀ ਦੁੱਧ ਘੱਟ ਹੋਇਆ ਤੇ ਮਹੀਆਂ ਲੱਦ ਕੇ ਭੇਜ ਦੀਂ।
ਸਹੀ ਹੈ।
ਆਪਾਂ ਮੈਂ ਕਿਹਾ ਝੂਠ ਨਹੀਂ ਕਦੇ ਬੋਲ ਕੇ ਵੇਚਿਆ ਪਸ਼ੂ। ਫਿਰ ਇੱਕੋ ਤੈਨੂੰ ਬਾਰ-ਬਾਰ ਕਹੀਦਾ ਵੀ ਜਦੋਂ ਚੋਰੀ ਕਰਕੇ ਜਾਂ ਹੇਰਾ ਫੇਰੀ ਕਰਕੇ ਪਸ਼ੂ ਵੇਚਣਾ, ਫਿਰ ਗੁਰਦੁਆਰਾ ਹੀ ਜਾਣਾ ਬੰਦ ਕਰ ਦੇਣਾ।
ਇਹ ਵੀ ਸਹੀ ਹੈ, ਕੱਢੀਏ ਬਾਹਰ ਨੂੰ।
ਜੇ ਹੇਰਾ ਫੇਰੀਆਂ ਕਰਨੀਆਂ ਤਾਂ ਫਿਰ ਜਾ ਕੇ ਲੈਣਾ ਕੀ ਫਿਰ?
ਹਾਂ, ਫਿਰ ਗੁਰੂ ਘਰ ਜਾ ਕੇ ਕੀ ਕਰਨਾ? ਆ ਦੋਸਤੋ, ਦੋਵਾਂ ਦੇ ਬੱਚੇ ਮੇਲ ਕਾਫ ਕਟੜੇ, ਇੱਕ ਦਾ ਬੂਰਾ, ਇੱਕ ਦਾ ਕਾਲਾ। ਜਿਹੜੀ ਬੂਰੀ ਨੀਲੀ ਰਾਵੀ ਦੀ ਮੱਝ ਆ, ਉਹਦਾ ਬੱਚਾ ਬੂਰਾ, ਤੇ ਜਿਹੜੀ ਦੂਜੀ ਝੋਟੀ ਪਹਿਲਣ ਆ, ਉਹਦਾ ਕਾਲਾ। ਆਪ ਵੀ ਕਾਲੀ ਆ ਤੇ ਬੱਚਾ ਵੀ ਕਾਲਾ। 10-10 ਕਿਲੋ ਦੋਵਾਂ ਥੱਲੇ ਦੁੱਧ ਹੈ। ਚੋਣ ਦੀ ਖੇਚਲ ਤੁਸੀਂ ਕਰਨੀ ਹੈ, ਮੇਰੇ ਵੱਲੋਂ ਧਾਰਾਂ ਮਾਰ ਕੇ ਲੈ ਜਾਓ, ਮੇਰੇ ਵੱਲੋਂ ਭਾਵੇਂ ਦੋ ਟਾਈਮ ਚੋ ਲਿਓ। ਪ੍ਰਾਈਜ਼ ਜਾਇਜ਼ ਹੀ ਹੈ। ਇੱਕ ਨੰਬਰ 73,000 ਦੀ, ਦੋ ਨੰਬਰ 77,000 ਦੀ। ਇੱਕ ਨੰਬਰ ਪਹਿਲਾ ਸੂਆ, ਪਲੂਣ ਕੱਟੀ, ਚਾਰ ਦੰਦ ਪੂਰੇ ਕਰਕੇ ਛਿੱਗ ਦੇ ਚੱਕਦੀ ਆ। ਇਹ ਦੋ ਨਗ ਤਾਜੇ ਸੂਏ ਸਵਾਏ। ਥਣ ਦੁਬਾਰਾ ਵੇਖ ਲਓ, ਕਿਸੇ ਵੀ ਦੋਵਾਂ ਨਗਾਂ ਚੋਂ ਕਿਸੇ ਵੀ ਨਗ ਦੇ ਥਣਾਂ 'ਚ ਕੋਈ ਡੋਕੇ ਨਹੀਂ, ਕੋਈ ਧਾਰਾਂ ਨਹੀਂ ਪਾਈਆਂ। ਸੁਬਾਹ ਦੀ ਬਾਈ ਹੋਣੀ ਕਹਿੰਦੇ ਚਵਾਈ ਕੀਤੀ ਆ।
6:30 ਵਜੇ ਦੀ ਚਵਾਈ ਕਰੀ ਸਵੇਰੇ।
ਸੁਬਾਹ 6:30 ਵਜੇ ਦੀ ਚਵਾਈ ਹੋਈ ਆ, ਸ਼ਾਮ ਨੂੰ ਫੇਰ 6:30 ਵਜੇ ਚਵਾਈ ਹੋਣੀ ਆ।
ਸ਼ਾਮ ਨੂੰ ਅਸੀਂ ਬਾਬੇ 5:30 ਚੋ ਲਈਦੀ ਆ।
ਠੀਕ ਹੈ ਜੀ।
ਹਾਂ।
ਸ਼ਾਮ ਨੂੰ
ਝੂਠ ਬੋਲੀ ਜਾਈਏ ਵੀ ਲੋਕਾਂ ਨੂੰ ਚਵਾਉਣ ਦੀ ਖਾਤਰ ਵੀ ਅਸੀਂ ਇੰਨੇ ਵਜੇ ਚੋਨੇ ਆ।
ਸਹੀ ਹੈ ਜੀ।
ਰਾਤ ਨੂੰ ਵੀ। ਸ਼ਾਮ ਨੂੰ ਫਿਰ 5:30 ਚੋ ਲਈਦੀ ਆ, ਫਿਰ ਮੱਛਰ ਮੁੱਛਰ ਹੋ ਜਾਂਦਾ, ਫਿਰ ਲੱਤ ਚੱਕਦੀਆਂ ਨੇ।
ਸਹੀ ਹੈ ਜੀ। ਸੁਬਾਹ 6:30, ਸ਼ਾਮ ਨੂੰ 5:30।
ਕਿਸੇ ਦੇ ਡੋਕਾ ਹੈਗਾ ਤਾਂ ਅਸੀਂ ਦੇਣਦਾਰ ਹਾਂ।
ਦੋਵਾਂ ਨਗਾਂ ਚੋਂ ਕਿਸੇ ਦੇ ਵੀ ਡੋਕਾ ਨਹੀਂ, ਥਣ ਜਮਾਂ ਖਾਲੀ ਹੈ। ਇਹ ਜੋੜਾ ਪਸ਼ੂਆਂ ਦਾ ਸੇਲ ਹੈ, ਬਿਲਕੁਲ ਜਾਇਜ਼ ਜੇ ਮੁੱਲ ਦੇ ਦੋ ਪਸ਼ੂ ਆ।
ਬਾਬੇ, 60,000 ਨੂੰ ਤੋਕੜਾ ਜਿੱਥੇ ਮਰਜ਼ੀ ਫੜਾ ਦੇ। ਸਹੀ ਹੈ ਕਿ ਗੱਲ?
ਸਹੀ ਗੱਲ ਹੈ ਜੀ ਦੋਸਤੋ।
ਇੰਨਾ ਵਜ਼ਨ ਪੂਰੀ ਦਾ 60,000 ਨੂੰ ਜਿਹਨੂੰ ਮਰਜ਼ੀ ਫੜਾ ਦੇ। ਇਹ ਤਾਂ ਹੈ ਹੀ ਪਲੂਣ ਝੋਟੀ, ਇਹ ਤੋਂ ਇਹਦਾ ਕੀ ਲੈਣਾ?
ਨਾ, ਇਹ ਤਾਂ ਨਵੀਂ ਹੈ।
ਇਹ ਤਾਂ ਨਵਾਂ ਹਣ ਆ।
ਇਹ ਆਪਾਂ ਗਿਫਟ ਹੀ ਦਿੱਤਾ।
ਸਹੀ ਹੈ ਜੀ।
ਦੇਰ ਬਾਅਦ ਵੀਡੀਓ ਬਣਾਉਣ ਲਈ ਗਿਫਟ ਆ। ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਗਿਫਟ ਦੇਵਾਂਗੇ। ਆਉਂਦੀ ਆ ਪੂਰਨਮਾਸ਼ੀ।
ਸਹੀ ਹੈ।
ਪੁੰਨਿਆਂ ਦਾ ਦਿਹਾੜਾ ਆਉਂਦਿਆ।
ਸਹੀ ਹੈ ਜੀ। ਇਹ ਦੋਸਤੋ ਦੋਵਾਂ ਨਗਾਂ ਦੀ ਵੀਡੀਓ ਸੀ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ, ਬਿਲਕੁਲ ਜਾਇਜ਼ ਮੁੱਲ। ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਜਥੇਦਾਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸ਼ਹਿਰ ਮੋਗਾ, ਬੁੱਘੀਪੁਰੇ ਚੌਂਕ 'ਚ ਬਾਈ ਜੀ ਉਹਨਾਂ ਦਾ ਘਰ ਹੈ। ਬਾਕੀ ਆਇਓ, ਆਪਦੀ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਓ, ਭਾਵੇਂ ਧਾਰਾਂ ਮਾਰ ਕੇ ਲੈ ਜਾਓ, ਉਹ ਜਿੱਦਾਂ ਤੁਹਾਡਾ ਮਨ ਕਰਦਾ ਉਦਾਂ ਤੁਸੀਂ ਕਰ ਲਿਓ। ਫੋਨ ਨੰਬਰ ਸਕਰੀਨ ਤੇ।
ਥਣਾਂ ਦੀ ਕਿਸੇ ਵੀ ਪੱਖੋਂ ਗਾਰੰਟੀ, ਫੁੱਲ ਗਾਰੰਟੀ, ਕੋਈ ਭੂਰ ਛੱਟਾ ਹੋਵੇ ਦੇਣਦਾਰ ਹਾਂ ਅਸੀਂ।
ਸਹੀ ਹੈ ਜੀ।
ਹਾਂ।
ਦੋਸਤੋ, ਥਣਾਂ ਦੀ ਬਾਈ ਜੀ ਨਹੀਂ ਕਹਿੰਦੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ 19 21, ਉਹਦੀ ਸਾਡੀ ਗਾਰੰਟੀ। ਕੋਈ ਭੂਰ ਛਿੱਟਾ ਨਹੀਂ, ਕੋਈ ਡੋਕਲ ਨਹੀਂ, ਥਣ ਪੂਰੇ ਪਸਮਾ ਸੱਟਦੀ ਹੈ।
ਕੋਈ ਡੋਕਲ ਹੋਵੇ ਤਾਂ ਵੀ ਦੇਣਦਾਰ ਹਾਂ ਅਸੀਂ।
ਠੀਕ ਹੈ ਜੀ। ਚਵਾਈ।
ਡੋਕਲ ਪਸ਼ੂ ਉਦੋਂ ਹੁੰਦਾ ਬਾਬੇ, ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸ ਦਿਆਂ, ਸਰੋਤਿਆਂ ਨੂੰ ਵੀ ਦੱਸਾਂ। ਡੋਕਲ ਪਸ਼ੂ ਉਦੋਂ ਹੁੰਦਾ ਜਦੋਂ ਉਹਦੇ ਅੰਦਰ ਕਿਰਮ ਹੁੰਦੇ ਆ, ਮਲੱਪ ਹੁੰਦੇ ਆ, ਮਲੱਪਾਂ ਕਰਕੇ ਪਸ਼ੂ ਮਰਦਾ। ਉਹ ਮਲੱਪਾਂ ਕਰਕੇ ਮੈਂਹ ਇਦਾਂ ਦੀ ਹੋਈ ਆ। ਜਦੋਂ ਮਲੱਪਾਂ ਦੀ ਗੋਲੀ ਦੇ ਦਿਓ, ਫਿਰ ਉਹਨਾਂ ਦੀ ਪਾਚਨ ਸ਼ਕਤੀ ਜਿਹੜੀ ਵੱਧ ਜਾਂਦੀ ਹੈ। ਕਿਰਮ ਲੱਗਣ ਨਹੀਂ ਦਿੰਦੇ।
ਸਹੀ ਹੈ ਜੀ।
ਤੇ ਜਦੋਂ ਇਸ ਚੀਜ਼ ਤੋਂ ਫ੍ਰੀ ਹੋ ਜਾਣਾ ਤੇ ਫਿਰ ਜੈ ਜੈਕਾਰ ਹੀ ਰਹਿੰਦੀ ਹੈ।
ਸਹੀ ਹੈ ਜੀ।
3 ਮਹੀਨੇ ਬਾਅਦ ਗੋਲੀ ਦੇਣੀ ਹੀ ਚਾਹੀਦੀ ਹੈ।
ਜ਼ਰੂਰੀ ਹੈ।
ਕਿਉਂਕਿ ਮੇਰੇ ਡਾਕਟਰ ਬਹੁਤ ਪਿਆਰੇ ਮਿੱਤਰ ਨੇ, ਉਹ ਕਹਿੰਦੇ 50 ਰੁਪਈਆਂ ਦੇ ਨਾਲ ਜੇ 3 ਮਹੀਨੇ ਤੁਹਾਡੇ ਚੰਗੇ ਲੰਘਦੇ ਤਾਂ ਹੋਰ ਕੀ ਚਾਹੀਦਾ?
<laughs> ਇਹ ਵੀ ਗੱਲ ਸਹੀ ਹੈ।
ਆਪਾਂ 50 ਦੀ ਗੋਲੀ ਦੇਤੀ ਤੇ 140 ਦਾ ਦੁੱਧ ਵਧਾਉਂਦੀਆਂ ਰੋਜ਼ ਦਾ।
ਹਾਂ, ਇਹ ਵੀ ਗੱਲ ਸਹੀ ਹੈ।
3 ਮਹੀਨਿਆਂ ਬਾਅਦ ਗੋਲੀ ਤਾਂ ਇੱਕ ਹੀ ਦੇਣੀ ਆ ਤੇ ਦੁੱਧ ਵਧਾ ਦਿੰਦੀਆਂ ਨੇ 140 ਦਾ।
ਸਹੀ ਹੈ ਜੀ।
ਹੱਥੋਂ ਸੁੱਟਿਆ 70 ਰੁਪਏ ਦਾ ਜਿੱਥੇ ਮਰਜ਼ੀ ਫੜਾ।
ਹਾਂ, ਇੰਨਾ ਨਾਰਮਲ ਹੈ, ਸਹੀ ਹੈ।
ਨਾਰਮਲ ਹੈ।
ਦੋਸਤੋ, ਦੋ ਪਸ਼ੂ ਸੀ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ। ਫੋਨ ਨੰਬਰ ਸਕਰੀਨ ਤੇ। ਨੈਕਸਟ ਵੀਡੀਓ 'ਚ ਮਿਲਦੇ ਆ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।